ਉਹ ਲੈ ਲੈ ਪਾਣੀ ਨਹੀਂ ਜਾ ਲੈ ਫੜ ਓਏ, ਪੀਲਾ ਬਹਿ ਕੇ ਬਹਿ ਕੇ ਪੀਲਾ। ਅੱਜ ਥਾਣੇ ਜਾਂਦੇ ਚਾਰ ਸੌ ਬੰਦਾ ਹੋਵੇ ਤਾਂ ਬਰਾ ਕਰ ਆ ਫੜੀ ਗਲਾਸ ਓਏ।
ਸਾਡੇ ਪਿੰਡ ਦੇ ਨੇ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਵਿਆਹਤੀਆਂ ਪਹਿਲਾਂ, ਉਹਨਾਂ ਤੋਂ ਡਰਦੇ।
ਅੱਜ ਨਾਲ
ਤੁਸੀਂ ਕਿਹੜੇ ਬੰਦੇ ਆਏ ਸੀ ਮੇਰੇ ਕੋਲੇ? ਪੰਜ ਤੁਹਾਨੂੰ ਮੈਂ ਕਹਿਤਾ ਸੀਗਾ
ਅਸੀਂ ਇੱਕ ਜਿਹੜੇ ਬੰਦੇ ਰਹਿੰਦੇ ਉਹ ਅਰੈਸਟ ਕਰ ਲਓ।
ਉਹ ਕਰ ਲਾਂਗੇ,
ਕਰ ਲਾਂਗੇ। ਮੈਂ ਬੈਠਾ ਹਾਂ ਯਾਰ, ਮੈਂ ਡੀਐਸਪੀ ਖੁਦ ਬੈਠਾ ਤੇਰੇ ਯਾਰ।
ਕੋਈ ਨਹੀਂ ਗੱਲ, ਠੀਕ ਹੈ, ਚਲੋ
ਬੀਬੀ ਕਰੋ ਮਰ ਜਾ।
ਨਹੀਂ ਆਇਆ ਨਹੀਂ ਹੁੰਦਾ।
ਅੱਗੋਂ ਸਰਪੰਚ ਸਾਹਿਬ ਕਰੋ ਫਿਰ, ਸਰਪੰਚ ਕਰੋ ਪਰਚਾ।
ਸਰ, ਮਾਮਲਾ ਸਾਰਾ ਇਹ ਹੈ ਜੀ, ਇਹ ਨਾ ਤਿੰਨ ਚਾਰ ਬੰਦੇ ਆ, ਇੱਕ ਤਾਂ ਮੋਨੂ ਹੋ ਗਿਆ। ਇਹ ਪਹਿਲਾਂ ਸਾਡੇ ਪਿੰਡ 'ਚ ਰਹਿੰਦੇ ਹੁੰਦੇ ਸੀ, ਸਮੈਕ ਤੇ ਚਿੱਟਾ ਵੇਚਦੇ ਸੀ ਪਿੰਡ 'ਚ। ਸਾਰੇ ਪਿੰਡ ਨੇ ਰਲ ਕੇ ਇਹਨਾਂ ਨੂੰ ਪਿੰਡ 'ਚੋਂ ਕੱਢਤਾ ਸੀ, ਕਿਉਂਕਿ ਸਾਡੇ ਪਿੰਡ ਦਾ ਦੋ ਤਿੰਨ ਸੌ ਨੌਜਵਾਨ ਇਹਨਾਂ ਨੇ ਚਿੱਟੇ ਤੇ ਲਾਤਾ ਸੀਗਾ।
ਘਟਨਾ ਇਹ ਸੀਗੀ ਜੀ, ਪਰਸੋਂ ਨਾ ਪੰਜ ਛੇ ਬੰਦੇ ਰਾਜੂ ਸਰਪੰਚ ਦੇ ਮਗਰ ਪੈ ਕੇ ਜਾ ਕੇ ਪਿੰਡ ਭਾਗੀਵਾਂਦਰ, ਤੇ ਉਹ ਇਕੱਲਾ ਸੀਗਾ, ਤਲਵਾਰ ਨਾਲ ਲੈਸ ਸੀਗੇ ਇਹ, ਠੀਕ ਹੈ। ਤੇ ਉਦਣ ਮੰਨ ਲਾ ਵੀ ਸਾਰਾ ਪਿੰਡ ਤੋਂ ਬਚ ਕੇ ਨਿਕਲਿਆ ਇਹ ਅੱਜ, ਤੇ ਇਹਨਾਂ ਨੇ ਦੁਬਾਰੇ ਉਲਟਾ ਰਾਜੂ ਤੇ ਹੀ ਪਰਚਾ ਕਰਵਾਤਾ, ਕਹਿੰਦਾ ਸਾਡੇ ਘਰੇ ਆ ਕੇ ਮੰਨ ਲਾ ਵੀ ਮਾਤਾ ਦੇ ਕੱਪੜੇ ਪਾੜ ਗਿਆ ਹੋਰ ਹੈ, ਠੀਕ ਹੈ। ਉਹ ਅੱਜ ਉਸ ਵਿਸ਼ੇ 'ਚ ਮੰਨ ਲਾ ਵੀ ਅਸੀਂ ਜਾ ਰਹੇ ਤਲਵੰਡੀ ਸਾਬੋ, ਸਾਰੇ ਪਿੰਡ ਦਾ ਇਕੱਠ ਸੀਗਾ, ਪੰਜ ਸੱਤ ਟਰੈਲੀਆਂ ਸੀਗੀਆਂ। ਇਹ ਰਾਹ 'ਚ ਜਿਹੜਾ ਹੈਗਾ ਮੋਨੂ ਰੋੜਾ, ਠੀਕ ਹੈ, ਜਿਹਨੇ ਪਰਚਾ ਕਰਵਾਇਆ ਸੀ, ਇਹ ਜਾ ਕੇ ਮੰਨ ਲਾ ਵੀ ਉੱਥੇ ਜਾ ਕੇ ਸਾਰੀਆਂ ਟਰਾਲੀਆਂ ਰੋਕ ਕੇ ਕੁੜਤਾ ਜਾ ਕੇ ਕਹਿੰਦਾ ਮੰਨ ਲਾ ਵੀ ਐਂ ਕਰਕੇ ਵੀ ਆ ਜਾਓ, ਜੇ ਕੋਈ ਮੰਨ ਲਾ ਹੋਰ ਹੈ, ਹਜੇ ਵੀ ਸ਼ੱਕ ਰਹਿੰਦਾ ਹੋਰ ਪਿੰਡ ਵਾਲੇ ਲਿਆਉਣੇ ਸੀ ਤੁਸੀਂ, ਠੀਕ ਹੈ, ਜੇ ਤੁਹਾਡੇ 'ਚ ਹਜੇ ਕਮੀ ਰਹੀ। ਉੱਥੋਂ ਜਾ ਕੇ ਪਿੰਡ ਨੇ ਫਿਰ ਸਰਪੰਚ ਉੱਥੇ ਹੈ ਨਹੀਂ, ਸਰਪੰਚ ਵੇਟ ਕਰ ਰਿਹਾ ਸੀ, ਪਹਿਲਾਂ ਹੀ ਪਹੁੰਚ ਗਿਆ ਸੀਗਾ ਥਾਣੇ ਵੀ ਤੁਸੀਂ ਆਏ ਨਹੀਂ, ਉਹ ਫੋਨ ਕਾਲ ਕਰ ਰਿਹਾ ਸੀ। ਜਦੋਂ ਪਤਾ ਲੱਗਾ ਇਹ ਗੱਲ ਹੋਈ, ਉਹ ਬਾਅਦ ਚ ਆਇਆ ਮਤਲਬ, ਤੇ ਸਾਰਾ ਮਤਲਬ ਉੱਥੇ ਪਿੰਡ ਨੇ ਚੱਕ ਕੇ ਇਹ ਪਿੰਡ ਲਿਜਾ ਕੇ ਫੇਰ ਵੱਢਿਆ।
ਤੇ ਮ- ਉਹ ਕੀ ਗੱਲ ਆ ਜੀ, ਉਹ ਬਹੁਤ ਤਪਾਉਂਦਾ ਸੀਗਾ ਬੱਚੀਆਂ ਨੂੰ। ਸਾਰੇ ਪਿੰਡ ਨੂੰ ਅੱਜ ਆਕਿਆ ਪਿਆ ਸੀ ਜੀ, ਸਾਰੇ ਪਿੰਡ ਨੇ ਚੱਕ ਕੇ ਲਗਾਏ ਆ।
ਰਾਜੂ ਤਾਂ ਥਾਣੇ 'ਚ ਬੈਠਾ ਸੀ।
ਸਾਰਾ ਪਿੰਡ ਚੱਕ ਕੇ ਲਗਾਇਆ ਜਮਾ ਸੱਥ 'ਚ।
ਰਾਜੂ ਨੇ ਨਹੀਂ?
ਨਾ ਨਾ, ਰਾਜੂ ਨੇ ਨਹੀਂ ਸੀਗਾ, ਸਾਰਾ ਪਿੰਡ ਚੱਕ ਕੇ ਲਗਾਇਆ। ਜਿੰਨੀਆਂ ਟਰਾਲੀਆਂ ਸੀ ਸਾਰਿਆਂ ਨੇ ਵੱਢਿਆ ਜਾ ਕੇ ਉਹ।
ਕੋਈ ਨਸ਼ਾ ਨਹੀਂ ਸੀ ਕਰਦਾ। ਇਹਨਾਂ ਦੇ ਕਾਰਨ ਮੇਰੇ ਘਰ ਵਾਲੇ ਨੇ, ਠੀਕ ਹੈ, ਦੋ ਕਿੱਲੇ ਇਹਨਾਂ ਨੇ ਬਕਾ ਤੇ ਕੁੱਟਮਾਰ ਵੀ ਮੇਰੀ ਇਹ ਕਰਵਾ- ਕਰਵਾਉਂਦੇ ਸੀਗੇ ਇਹਨਾਂ ਦੇ ਘਰੇ। ਮੈਂ ਆਪ ਉੱਤੋਂ ਟੀਕੇ ਲਾਉਂਦਾ ਫੜਿਆ ਹੋਇਆ ਸੀਗਾ। ਜਦੋਂ ਮੈਂ ਉਹਦੇ ਘਰ ਵਾਲੇ ਨੂੰ ਕਹਿੰਦਾ ਵੀ ਤੂੰ ਇਹ ਕੰਮ ਕੀ ਕਰਦਾਂਗਾ, ਤੇ ਮੈਂ
ਕੌਣ ਕੌਣ ਕਰਦਾ ਸੀ ਤੁਹਾਡੇ ਘਰੇ, ਕੌਣ ਜਾਂਦਾ ਸੀ, ਨਾਮ ਲਓ।
ਰੋੜਾ, ਮੋਨੂ ਰੋੜਾ।
ਅੱਛਾ, ਜਿਹੜਾ ਵੱਢਿਆ ਜੀ?
ਇਹ ਹਾਂ, ਅੱਜ ਜਿਹੜਾ ਵੱਢਿਆ ਸੀਗਾ। ਇਹਨਾਂ ਜਦੋਂ ਮੈਂ ਉਹਦੇ ਘਰ ਵਾਲੇ ਨੂੰ ਕਹਿਣਗੇ ਵੀ ਤੂੰ ਇੱਥੇ ਕਰਦਾਂਗਾ, ਮੈਂ ਉੱਤੋਂ ਦੇਖਿਆ ਵੀ ਉਹ ਟੀਕੇ ਲਾਈ ਜਾਂਦਾ ਸੀਗਾ, ਠੀਕ ਹੈ। ਇਹਨਾਂ ਨੇ ਉਦੋਂ ਬਾਅਦ ਮੈਨੂੰ ਕੁੱਟ ਕੁੱਟਮਾਰ ਸ਼ੁਰੂ ਕਰਤੀ, ਮੇਰੇ ਕੱਪੜੇ ਪਾੜ ਤੇ। ਉਸ ਤੋਂ ਬਾਅਦ ਮੈਂ ਦਰਖਾਸਤ ਦੇਣ ਗਈ ਤੇ ਕਹਿ- ਇਹ ਕਹਿੰਦੇ ਵੀ ਹਾਂ ਮੈਨੂੰ ਸਾਨੂੰ ਦੋ ਹਜ਼ਾਰ ਰੁਪਏ ਦੇ ਦਿਓ। ਮੈਥੋਂ ਦੋ ਹਜ਼ਾਰ ਪੁਲਿਸ ਨੇ ਲੈ ਲਿਆ, ਕੋਈ ਮੇਰੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ।
ਜਸਪ੍ਰੀਤ ਕੌਰ।
ਜਸਪ੍ਰੀਤ, ਤੁਸੀਂ ਇਹਦੇ ਕੀ ਲੱਗਦੇ ਹੋ?
ਦੇ ਦ- ਅਹ ਭਰਜਾਈ ਆ ਜੀ।
ਅੱਛਾ, ਕੀ ਗੱਲ ਹੋਈ ਹੈ ਸਾਰੀ ਜਸਪ੍ਰੀਤ ਦੀ ਹੋਈ ਹੈ?
ਪਰਸੋਂ ਦੇਖੋ ਜੀ, ਪਿੰਡ 'ਚ ਇੱਥੇ ਤਲਵੰਡੀ ਮੁੰਡਾ ਖੜਾ ਸੀ ਖੰਡਾ ਚੌਂਕ 'ਚ, ਉਹਨੂੰ ਚੜਾਉਣ ਗਿਆ ਸੀ ਇਹਨੂੰ। ਉਹ ਕਹਿੰਦਾ ਮੈਨੂੰ ਪਿੰਡ ਛੱਡਿਆ, ਪਿੰਡ ਛੱਡਣ ਚਲਾ ਗਿਆ। ਉਹਦੇ ਨਾਲ ਇਹਦੀ ਰਾਜੂ ਸਰਪੰਚ ਦੀ ਲਾਗ ਡਾਟ ਸੀ, ਇਹ ਛੱਡਣ ਚਲਾ ਗਿਆ ਤੇ ਉੱਥੇ ਜੀ ਇਹਦੇ ਨਾਲ ਉੱਥੇ ਉਹ ਮੁੰਡੇ ਦੇ ਗਲ ਪੈ ਗਿਆ ਰਾਜੂ ਸਰਪੰਚ, ਉੱਥੇ ਲੜਾਈ ਹੋਈ। ਇਹ ਇਹ ਕਹਿੰਦਾ ਵੀ ਤੁਸੀਂ ਕਾਹਤੋਂ ਮਾਰੀ ਇਹਨੇ ਰਾਜੂ ਸਰਪੰਚ ਨੂੰ ਕਹਿੰਦਾ। ਉਹਨੇ ਇਹਦੀ ਪਹਿਲਾਂ ਉਹਦੇ ਨਾਲ ਲਾਗ ਡਾਟ ਸੀ ਪਹਿਲਾਂ ਹੀ ਸਰ ਉਹਦੀ, ਤੇ ਇਹਨੇ ਚੱਕ ਕੇ ਨਾ ਹਾਲੋ ਮਾਰੀ ਮੋਢੇ ਤੇ, ਤੇ ਉੱਥੇ ਇਹਨਾਂ ਦੇ ਗਲ ਕੰਮ ਵੱਧ ਗਿਆ। ਆ ਕੇ ਇਹ ਘਰੇ ਸੌਂ ਗਿਆ। ਅਸੀਂ ਰੋਟੀ ਖਾਂਦੇ ਪਰਸੋਂ ਰਾਤ ਦੀ ਪੰਜ ਵਜੇ ਦੀ ਗੱਲ, ਪੰਜ ਤਰੀਕ ਦੀ ਗੱਲ ਆ, ਰਾਤ ਨੂੰ ਨੌ ਵਜੇ ਦੀ। ਤੇ ਇਹ ਟ- ਗੱਡੀਆਂ ਭਰ ਕੇ ਆ ਗਏ, ਪੰਜ ਛੇ ਜਾਣੇ ਸੀ, ਆ ਕੇ ਇਹਨੂੰ ਕੁੱਟਣ ਲੱਗ ਗਏ। ਮੋਨੂ ਰਾਜੂ ਸਰਪੰਚ ਦੇ ਨਾਲ ਬੰਦੇ ਸੀ, ਰਾਜੂ ਸਰਪੰਚ ਸੀਗੇ, ਤੇ ਕੁੱਟਣ ਲੱਗ ਗਏ। ਦੋ ਬੰਨੀ ਦੋ ਜਣੇ ਮੇਰੇ ਬੰਨੀ ਭੱਜੇ, ਉਹਨਾਂ ਨੇ ਮੇਰੇ ਕੱਪੜੇ ਫਾੜੇ, ਠੀਕ ਹੈ। ਜਦੋਂ ਮੇਰੀ ਮੰਮੀ ਇੱਟ ਲੈ ਕੇ ਉਹਨਾਂ ਦੇ ਮਗਰ ਪਈ ਤੇ ਭੱਜ ਲਏ, ਤੇ ਅਸੀਂ ਦਰਖਾਸਤ ਦਿੱਤੀ ਪੰਜ ਤਰੀਕ ਰਾਤ ਨੂੰ ਜਾ ਕੇ, ਉਸੇ ਦਿਨ ਹੀ ਦਰ- ਦਰਖਾਸਤ ਦਿੱਤੀ ਤੇ ਚਾ- ਅੱਜ ਤੱਕ ਸਾਨੂੰ ਪਰਚਾ ਅਸੀਂ ਫਿਰ ਡੀ- ਇਹਨਾਂ ਨੇ ਸਾਡੀ ਨਹੀਂ ਸੁਣਾਈ ਕੀਤੀ ਸੀ, ਗਾਂਹ ਹੋ ਗਏ, ਪੇਸ਼ ਹੋ ਗਏ। ਉਹਨਾਂ ਨੇ ਉਹਨਾਂ ਨੇ ਕਿਹਾ, ਇਹਨਾਂ ਨੇ ਕਿਹਾ, ਉਹਨਾਂ ਨੇ ਸਾਡਾ ਲਿਖ ਲਿਆ, ਉਹਨਾਂ ਨੇ ਦੂਸਰਾ ਲਿਖ ਲਿਆ, ਪਰਚਾ ਦਰਜ ਕਰਤਾ। ਹਜੇ ਤੱਕ ਉਹਨੂੰ ਚੱਕਿਆ ਨਹੀਂ, ਉਹ ਫਿਰਦਾ ਘਰੇ ਹਜੇ ਦੇਖੋ।
ਨਹੀਂ, ਅੱਜ ਇੱਕ ਮੋਬਾਈਲ ਫੋਨ ਤੇ ਫੋਨ ਆਇਆ ਸੀ ਸਾਡੇ ਮੁੰਸ਼ੀ ਨੂੰ ਕਿ ਉੱਥੇ ਇੱਕ ਬੰਦਾ ਵੱਢਿਆ ਪਿਆ ਆ ਤੇ ਸੋਨੂ ਨਾਂ ਦਾ ਬੰਦਾ ਸੀ, ਤੇ ਜਿਸ ਤੇ ਅਸੀਂ ਐਸਐਚਓ ਸਾਹਿਬ ਨੂੰ ਅ, ਮੌਕੇ ਤੇ ਪਹੁੰਚ ਗਏ ਸੀ ਤੇ ਬੋਡੀ ਲੈਣ ਦੀ ਇਲਾਜ ਚੱਲ ਰਿਹਾ ਉਹਦਾ ਤੇ ਹੁਣ ਲੈ ਕੇ ਚੱਲੇ ਆ ਅਸੀਂ ਹਸਪਤਾਲ 'ਚ।
ਤੇ ਮਾਮਲਾ ਵੀ ਦਰਜ ਕੀਤਾ ਸਰ?
ਮੁਕੱਦਮਾ ਦਰਜ ਹੋਇਆ ਪਿਆ, ਅਣਪਛਾਤਿਆਂ ਤੇ ਆ, ਤੇ ਬੰਦੇ ਟ੍ਰੇਸ ਕਰ ਲਾਂਗੇ ਅਸੀਂ।
ਜਾਂਚ ਕੀਤੀ ਜਾ ਰਹੀ ਹੈ?
ਜਾਂਚ ਕੀਤੀ ਜਾ ਰਹੀ ਹੈ, ਹਾਂਜੀ।